ਡਿਪਟੀ ਕਮਿਸ਼ਨਰ ਸੰਗਰੂਰ ਨੂੰ ਜਗਾਉਣ ਦੇ ਲਈ ਕਿ ਤੇਰੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਦੱਸ ਦੇ ਕਿ ਅਸੀਂ ਹੁਣ ਤੱਕ ਸ਼ਾਂਤਮਈ ਤਰੀਕੇ ਦੇ ਨਾਲ ਇਹ ਜੰਗ ਸ਼ੁਰੂ ਕੀਤੀ ਹੈ। ਪੇਂਡੂ ਚੌਕੀਦਾਰ ਬੈਲੋ ਵੈਲਫੇਅਰ ਐਸੋਸੀਏਸ਼ਨ ਦੇ ਝੰਡੇ ਦੇ ਥੱਲੇ ਉਹਨਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਿਹੜੇ ਸਾਢੇ ਬਾਰਾਂ ਸੌ ਰੁਪਇਆ ਮਹੀਨਾ ਤਨਖਾਹ ਲੈਂਦੇ ਨੇ। ਸ਼ਰਮ ਦੀ ਗੱਲ ਹੈ ਡੀਸੀ ਸਾਹਿਬ, ਇੱਥੇ ਰਾਜਨੀਤਿਕ ਲੁਟੇਰੇ ਹਜ਼ਾਰ ਰੁਪਏ ਦਾ ਡੀਜ਼ਲ ਪੈਟਰੋਲ ਫੂਕ ਕੇ ਘਰੇ ਵੜਦੇ ਨੇ, ਤੜਕੇ ਡੀਜ਼ਲ ਪਵਾ ਕੇ ਨਿਕਲਦੇ ਨੇ। ਲੇਕਿਨ ਆ ਬੈਠੇ ਨੇ ਜਿਹੜੇ ਕਿਰਤੀ ਲੋਕ, ਇਹ ਸਾਢੇ ਬਾਰਾਂ ਸੌ ਰੁਪਇਆ ਤਨਖਾਹ ਦੇ ਗੁਜ਼ਾਰਾ ਕਰਦੇ ਨੇ। ਸ਼ਰਮ ਕਰੋ ਸਰਕਾਰ, ਸ਼ਰਮ ਕਰੇ ਸਰਕਾਰ। ਅਸੀਂ ਛੱਬੀ ਜਨਵਰੀ ਨੂੰ ਇਹ ਮਾਰਚ ਰੱਖਣਾ ਸੀ, ਲੇਕਿਨ ਮੈਂ ਸਤਿਗੁਰ ਸਿੰਘ ਮਾਝੀ ਨਾਲ ਵਿਚਾਰ ਕੀਤੀ ਕਿ ਮਾਝੀ ਸਾਹਿਬ, ਇਹਨਾਂ ਦੀ ਆਜ਼ਾਦੀ ਦੇ ਜਸ਼ਨਾਂ ਦੇ ਵਿੱਚ ਆਪਾਂ ਵਿਘਨ ਨਾ ਪਾਈਏ, ਇਹਨਾਂ ਨੂੰ ਚਾਰ ਦਿਨ ਪਹਿਲਾਂ ਦੱਸੀਏ ਕਿ ਅਸੀਂ ਜਾਗਦੇ ਹਾਂ। ਯਾਦ ਰੱਖਿਓ, ਉਹ ਦਿਨ ਦੂਰ ਨਹੀਂ ਜਦੋਂ ਅਸੀਂ ਤੁਹਾਡੇ ਨੱਕ ਦੇ ਵਿੱਚ ਇੱਕ ਨਿਹੰਗ ਕੁੰਡਾ ਪਾ ਲੈਂਦੇ ਸੀ। ਜਦੋਂ ਕੋਈ ਨਿਹੰਗ ਅਵਗਿਆ ਕਰਦਾ ਸੀ, ਲੋਹੇ ਦਾ ਕੁੰਡਾ ਪਾ ਲੈਂਦੇ ਤੇ ਆਪਣੇ ਸਾਥੀ ਦੇ। ਅਸੀਂ ਤੁਹਾਡੇ ਬਕਾਇਦਾ ਤੌਰ ਦੇ ਉੱਤੇ ਮੈਂ ਸਟੇਜ ਤੋਂ ਕਹਿਣਾ ਕਿ ਆ ਜਨਤਾ ਤੁਹਾਡੇ ਨੱਕ ਦੇ ਵਿੱਚ ਲੋਹੇ ਦਾ ਕੁੰਡਾ ਪਾ ਕੇ ਘਸੀਟੀ ਫਿਰੇਗੀ, ਕਿਉਂਕਿ ਤੁਸੀਂ ਅਵਗਿਆ ਕਰਦੇ ਹੋ ਦੇਸ਼ ਦੇ ਕਾਨੂੰਨਾਂ ਦੀ, ਤੁਸੀਂ ਅਵਗਿਆ ਕਰ ਰਹੇ ਹੋ ਦੇਸ਼ ਦੇ ਸਿਧਾਂਤ ਦੀ, ਤੁਸੀਂ ਰੋਲਦੇ ਹੋ ਉਹਨਾਂ ਆਜ਼ਾਦੀ ਘੁਲਾਟੀਆਂ ਦੀ ਆਜ਼ਾਦੀ ਦੇ ਵਾਰੀਆਂ ਜਾਨਾਂ ਦੀ, ਤੁਸੀਂ ਉਹਨਾਂ ਦਾ ਖੂਨ ਰੋਲ ਕੇ ਰੱਖ ਦਿੱਤਾ ਸੱਤਰ ਸਾਲ ਦੇ ਵਿੱਚ। ਤੁਹਾਡੀ ਤਨਖਾਹ ਤੁਸੀਂ ਨਿਗਾਹ ਤਾਂ ਮਾਰੋ। ਐਮਐਲਏ ਬਣਨ ਵਾਲੇ ਲੋਕ, ਸਾਡੀ ਤਨਖਾਹ ਘੱਟ ਹੈ। ਇੱਕ ਮੇਰਾ ਵੀਰ ਕਲਰਕ ਬੈਠਾ, ਉਹ ਕਹਿੰਦਾ ਸਾਡੀ ਤਨਖਾਹ ਘੱਟ ਹੈ। ਇੱਕ ਮੇਰਾ ਵੀਰ ਥਾਣੇਦਾਰ ਬੈਠਾ, ਉਹ ਕਹਿੰਦਾ ਮੇਰੀ ਤਨਖਾਹ ਘੱਟ ਹੈ। ਲੇਕਿਨ ਨਿਗਾਹ ਕਿਤੇ ਰੱਖਦਾ? ਸਾਢੇ ਬਾਰਾਂ ਸੌ ਵਾਲਾ ਜੇ ਕੋਈ ਕਾਗਜ਼ ਲੈ ਕੇ ਆ ਗਿਆ, ਉੱਤੇ ਦਸਤਖਤ ਫੇਰ ਕਰੂੰਗਾ ਜੇ ਸੌ ਰੁਪਿਆ ਦੇਊਗਾ। ਜਿਹੜਾ ਉਹਦੇ ਨਾਲ ਆ ਗਿਆ, ਜੋ ਸੌ ਰੁਪਿਆ ਨਾਲ ਵਾਲੇ ਤੋਂ ਦਵਾਊਗਾ ਤਾਂ ਦਸਤਖਤ ਤੇ ਸਾਈਨ ਹੋਣਗੇ। ਉਹ ਹੋਸ਼ ਕਰ ਲਓ ਦੇਸ਼ ਦੇ ਚੋਰੋ, ਹੋਸ਼ ਕਰ ਲਓ। ਸਤਿਗੁਰ ਸਿੰਘ ਮਾਝੀ ਨੂੰ ਥੋੜੇ ਜਿਹੇ ਸਾਲ ਹੋਏ ਨੇ ਯੂਨੀਅਨ ਦਾ ਪ੍ਰਧਾਨ ਬਣੇ ਨੂੰ, ਇਹ ਵੈਲਫੇਅਰ ਐਸੋਸੀਏਸ਼ਨ ਤੁਸੀਂ ਰਜਿਸਟਰਡ ਨਹੀਂ ਸੀ ਕੀਤੀ।
ਕਿਉਂਕਿ ਇੱਕ ਚੌਕੀਦਾਰ ਕਹਾਉਂਦਾ ਸੀ, ਲੇਕਿਨ ਉਹ ਚੌਕੀਦਾਰ ਨਹੀਂ ਸੀ ਜਿਹੜਾ ਯੂਨੀਅਨ ਚਲਾਉਂਦਾ ਸੀ, ਉਹ ਤੁਹਾਡਾ ਹੱਥ ਠੋਕਾ ਸੀ। ਲੇਕਿਨ ਸਤਿਗੁਰ ਸਿੰਘ ਮਾਝੀ ਨੂੰ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਮੈਂ ਸਲਾਹ ਦਿੱਤੀ, ਸਾਥੀਆਂ ਨੇ ਸਲਾਹ ਦਿੱਤੀ ਤੇ ਅੱਜ ਆ ਬੈਠੇ ਨੇ। ਮੁਬਾਰਕ ਤੁਹਾਨੂੰ ਜਾਗੇ ਹੋ, ਮੁਬਾਰਕ ਤੁਹਾਨੂੰ ਜਾਗੇ ਹੋ। ਇਹ ਜਾਗਣ ਦੇ ਲਈ ਇਕੱਠ ਕੀਤਾ, ਤੁਹਾਨੂੰ ਦੱਸਣ ਦੇ ਲਈ ਵੀ ਅਸੀਂ ਜਾਗ ਪਏ। ਇੱਥੇ ਮੇਰਾ ਵੀਰ ਇੱਕ ਗੱਲ ਕਰਕੇ ਗਿਆ ਸੀ ਹੁਣੇ ਕਿ ਮੰਗ ਪੱਤਰ ਟੋਕਰੀ, ਲੋਕਾਂ ਦੇ ਮੰਗ ਪੱਤਰ ਟੋਕਰੀ 'ਚ ਸਿੱਟਦੇ ਹੋਣਗੇ, ਲੇਕਿਨ ਤੁਹਾਡੀ ਯੂਨੀਅਨ ਦਾ ਮੰਗ ਪੱਤਰ ਤੇ ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲੇ ਦਾ ਦਿੱਤਾ ਹੋਇਆ ਮੰਗ ਪੱਤਰ ਗ੍ਰਹਿ ਵਿਭਾਗ ਦੇ ਟੇਬਲ ਤੇ ਜਾਂਦਾ।
ਸਤਿ ਸ੍ਰੀ ਅਕਾਲ।
ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਵੀ ਕਾਨੂੰਨੀ ਤੌਰ ਤੇ ਬਾਂਹ ਮਰੋੜਾਂਗੇ ਅਸੀਂ, ਕਾਨੂੰਨੀ ਤੌਰ ਤੇ ਬਾਂਹ ਮਰੋੜੀ ਹੈ। ਬਾਂਹ ਮਰੋੜ ਕੇ ਇਹਨਾਂ ਦੀ ਪਿੱਠ ਤੇ ਤਾਂ ਲਾ ਲਈ, ਮੈਂ ਸਟੇਜ ਤੋਂ ਕਹਿਣਾ ਵੀ ਅਸੀਂ ਗੋਡਾ ਵੀ ਮਾਰਾਂਗੇ। ਬੋਲੇ ਮੂੰਹ ਤੇ ਮੂੰਹ ਸਿੱਟਾਂਗੇ ਤੁਹਾਨੂੰ। ਸਾਡਾ ਗੁਰੂ ਕਲਗੀਧਰ ਪਾਤਸ਼ਾਹ ਸਾਡੀ ਪਿੱਠ ਤੇ ਹੈ। ਸ਼ਹੀਦਾਂ ਦਾ ਜਿਹੜਾ ਖੂਨ ਹੈ ਪੰਜਾਬ ਨੇ ਨਹੀਂ ਡੋਲ੍ਹਿਆ, ਉਹ ਸਾਡੀ ਪਿੱਠ ਤੇ ਹੈ। ਸੋ ਤੁਸੀਂ ਇੱਕ ਗੱਲ ਮੇਰੀ ਲੜ ਬੰਨ ਲਿਓ, ਬਹੁਤ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੁਹਾਨੂੰ ਫੇਰੂ ਫੇਰੂ ਕਰਨ ਦੀਆਂ, ਤੁਹਾਨੂੰ ਪਾੜਨ ਦੀਆਂ। ਲੋਕਾਂ ਨੇ ਤੁਹਾਡੇ ਨਾਲ ਝੂਠੇ ਲਾਰੇ ਕੀਤੇ, ਝੂਠੇ ਲਾਰੇ ਲਾਏ ਅੱਜੋਂ ਤੱਕ ਯੂਨੀਅਨਾਂ ਵਾਲਿਆਂ ਨੇ, ਜਿਹੜੇ ਤੁਹਾਤੋਂ ਇੱਕ ਇੱਕ ਰੁਪਈਏ ਦਾ ਲਏ ਦਾ ਹਿਸਾਬ ਨਹੀਂ ਦੇ ਸਕਦੇ। ਲੇਕਿਨ ਮੈਂ ਸਤਿਗੁਰੂ ਸਿੰਘ ਨੂੰ ਕਿਹਾ ਵੀ ਰੋਟੀ ਕਰੇ ਪੱਕੇ ਨਾ ਪੱਕੇ, ਯੂਨੀਅਨ ਦਾ ਇੱਕ ਇੱਕ ਰੁਪਈਏ ਦਾ ਹਿਸਾਬ ਹੋਣਾ ਚਾਹੀਦਾ, ਤਾਂ ਕਿ ਉਹ ਲੁਟੇਰੇ ਲੋਕਾਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਲੱਗੇ।
ਸਤਿ ਸ੍ਰੀ ਅਕਾਲ।
ਮਾਨਯੋਗ ਹਾਈ ਕੋਰਟ ਨੇ ਭਗਵੰਤ ਮਾਨ ਦੇ ਜਿਹੜੇ ਏਜੀ ਨੇ, ਵਕੀਲ ਨੇ, ਸਰਕਾਰੀ ਨੇ, ਉਹਨਾਂ ਨੂੰ ਸਿਆਲ ਦੇ ਵਿੱਚ ਤੌਣੀਆਂ ਆਉਣ ਲਾਈਆਂ ਹੋਈਆਂ ਨੇ ਹਾਈ ਕੋਰਟ ਨੇ। ਇਹਨਾਂ ਦਿਨਾਂ ਦੇ ਵਿੱਚ ਆਹ ਸਿਆਲ ਦੇ ਦਿਨ ਲੰਘੇ ਨੇ ਜਿਹੜੇ, ਹਾਈ ਕੋਰਟ ਦੇ ਵਿੱਚ ਤੌਣੀਆਂ ਆਈਆਂ ਹੋਈਆਂ ਨੇ। ਮੈਂ ਝੂਠ ਨਹੀਂ ਬੋਲਦਾ, ਗੁਰੂ ਦਾ ਸਿੱਖ ਹਾਂ, ਹਜ਼ਾਰਾਂ ਲੜਾਈਆਂ ਲੜੀਆਂ ਨੇ। ਇੱਥੇ ਸੁਖਦੇਵ ਸਿੰਘ ਢੀਂਡਸੇ ਹੋਰੀਂ ਤੁਰੇ ਫਿਰਦੇ ਨੇ, ਦਰਬਾਰ ਸਾਹਿਬ ਦੀ ਨਕਲ ਬਣਾਉਣ ਦੀ ਗੱਲ ਕਰਦੇ ਨੇ, ਲੇਕਿਨ ਗੁਰੂ ਦਾ ਸਿੱਖ ਲੜ ਰਿਹਾ, ਦਰਬਾਰ ਸਾਹਿਬ ਦੀ ਨਕਲ ਨਾ ਬਣ ਸਕਦੀ ਹੈ। ਕਾਬਦਾ ਸਤਿਗੁਰੂ ਸਿੰਘ ਮਾਝੀ ਮੇਰੇ ਨਾਲ ਆਉਂਦੇ ਸੀ, ਕਾਬ ਦਾ ਕਾਰਖਾਨਾ ਲਾ ਰਹੇ ਸੀ।
ਸ਼ਰਾਬ ਦਾ ਕਾਰਖਾਨਾ ਲਾ ਰਹੇ ਸੀ ਕੁਝ ਲੋਕ, ਲੁਟੇਰੇ ਸੀ ਜਿਹੜੇ, ਲੇਕਿਨ ਉੱਥੇ ਪੀਜੀਆਈ ਬਣਵਾਇਆ ਤੁਹਾਡੇ ਵਾਂਗੂ ਬਾਂਹ ਮਰੋੜ ਕੇ। ਅੱਜ ਦੁਨੀਆ ਯਾਦ ਕਰਦੀ ਹੈ ਵੀ ਘਰ ਦਾ ਪੀਜੀਆਈ ਬਣਿਆ। ਕਹੀ ਜਾਣ ਰਾਜਨੀਤਿਕ ਲੋਕ, ਮੁਹੰਮਦ ਅਲੀ ਗੁਲਾਮ ਗੁਲਾਮ ਨਬੀ ਆਜ਼ਾਦ ਜੀ ਸੀਗੇ ਉਦੋਂ ਮੰਤਰੀ। ਮਾਣ ਨਾਲ ਮੇਰਾ ਸਿਰ ਝੁਕਦਾ ਮਨਮੋਹਨ ਸਿੰਘ ਦੇ ਅੱਗੇ। ਸਾਰੀ ਇੱਥੋਂ ਦੀਆਂ ਐਜੀਟੇਸ਼ਨ ਦੀਆਂ ਸਾਰੇ ਮੰਗ ਪੱਤਰ ਗ੍ਰਹਿ ਵਿਭਾਗ ਤੱਕ ਜਾਂਦੇ ਰਹੇ। ਨੱਕ ਚ ਲਕੀਰਾਂ ਕਢਾ ਕੇ ਬਿਆਲੀ ਏਕੜ ਜ਼ਮੀਨ ਤੇ ਕਬਜ਼ਾ ਨਹੀਂ ਕਰ ਦਿੱਤਾ, ਪੀਜੀ ਬਣਵਾਤਾ। ਤੁਸੀਂ ਜਿੱਤੋਗੇ, ਮੇਰੇ ਕਹਿਣ ਦਾ ਮਤਲਬ ਇਹ ਲੋਕ ਲੜਾਈ ਹੈ, ਇਹ ਲੋਕਾਂ ਦੀ ਲੜਾਈ ਹੈ, ਇਕੱਲਾ ਸਤਿਗੁਰ ਨਹੀਂ ਲੜ ਸਕਦਾ। ਇਹਨੂੰ ਇਕੱਲੇ ਸਤਿਗੁਰ ਤੋਂ ਨਹੀਂ ਲੜੀ ਜਾਣੀ। ਬੋਲੇ ਸੋ ਨਿਹਾਲ। ਇਹ ਲੜਾਈ ਇਕੱਲੇ ਸਤਿਗੁਰ ਸਿੰਘ ਤੋਂ ਨਹੀਂ ਲੜੀ ਜਾਣੀ। ਯਾਦ ਰੱਖਿਓ, ਉਹਨੇ ਵੀ ਬੱਚੇ ਪਾਲਣੇ ਆ।